ਆ ਜਾ ਬੇਟੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਆਓ ਜੀ।
ਮੱਥਾ ਟੇਕ ਬੇਟੇ, ਘਰ ਹੈ ਆਪਣਾ, ਮੱਥਾ ਟੇਕ। ਹਾਂ, ਕੋਈ ਬੇਟੇ, ਕਮ ਔਨ, ਕਮ ਔਨ। ਐਸ਼ ਬੇਟੀ, how was your journey? ਸਫ਼ਰ ਕਿਵੇਂ ਰਿਹਾ?
ਠੀਕ ਸੀਗਾ।
ਹਾਂ।
But papa, I'm so tired.
Oh, tired ਹੈ? Then you go to your room and take rest. This is free time here. Take rest full twenty-four hours, no problem. This is India, your hometown, okay?
Okay papa.
Okay, take care ਬੇਟੇ।
ਲਓ ਬਾਈ ਜੀ, ਪਾਣੀ ਪੀਓ। ਹੋਰ ਜੀ, ਸਫ਼ਰ ਵਧੀਆ ਰਿਹਾ ਜੀ?
ਹੇ ਮੇਰੇ ਮਾਲਕਾ, ਧੰਨ ਹੈ ਤੂੰ ਜਿਹਨੇ ਆਪਦੀ ਜੰਮਣ ਭੋਇ ਦੇ ਦਰਸ਼ਨ ਕਰਵਾਏ ਹੈ। ਅੱਜ ਦਾ ਦਿਨ ਧੰਨ ਹੋ ਨਿਬੜਿਆ, ਆਪਦੀ ਜੰਮਣ ਭੋਇ ਤੇ ਪਹੁੰਚੇ ਹਾਂ। ਹੇ ਵਾਹਿਗੁਰੂ, ਸਭ ਨੂੰ ਇਹ ਟਾਈਮ ਦੇਈਂ, ਹਰ ਕੋਈ ਆਪਣੀ ਜੰਮਣ ਭੋਇ ਤੇ ਆ ਸਕੇ, ਆਪਦੇ ਪਿੰਡ ਆ ਸਕੇ। ਜਿਨ੍ਹਾਂ ਗਲੀਆਂ ਦੇ ਵਿੱਚ ਖੇਡਿਆ, ਪਲਿਆ, ਮੱਲਿਆ, ਉਹਨਾਂ ਗਲੀਆਂ ਦੇ ਵਿੱਚ ਵਾਪਸ ਆ ਕੇ ਉਹਨਾਂ ਗਲੀਆਂ ਦਾ ਆਨੰਦ ਮਾਣ ਸਕੇ। ਵਾਹਿਗੁਰੂ, ਸ਼ੁਕਰਾਨਾ ਤੇਰਾ, ਧੰਨ ਹੈ ਤੂੰ, ਧੰਨ ਹੈ ਤੂੰ ਵਾਹਿਗੁਰੂ, ਸੱਚੇ ਪਾਤਸ਼ਾਹ, ਮਿਹਰ ਰੱਖੀਂ ਸਭ ਤੇ।
ਹਾਂਜੀ ਪਵਨ ਜੀ।
ਹਾਂਜੀ, ਬੱਚੇ ਠੀਕ ਨੇ ਸਾਰੇ?
ਹਾਂਜੀ ਠੀਕ ਹੈ, ਸਭ ਠੀਕ ਹੈ।
ਚਲੋ ਕਿਰਪਾ ਵਧੀਆ ਜੀ।
ਤੁਸੀਂ ਸੁਣਾਓ, ਹੁਣ ਤਾਂ ਠੀਕ ਲੱਗਦਾ ਹੈ?
ਹਾਂ ਜੀ, ਹਾਂ ਜੀ।
ਸਾਰਾ ਲੈ ਲੂ ਗਿਆ ਪੱਟੀਆਂ ਪੁੱਟੀਆਂ?
ਹਾਂ ਜੀ, ਬਸ ਵਧੀਆ ਹੋ ਗਏ ਤੁਹਾਡੇ।
ਅੱਛਾ ਠੀਕ ਰਿਹਾ, ਠੀਕ, ਅੱਛਾ ਵਧੀਆ ਹੈ। ਚਲੋ ਚੰਗੀ ਗੱਲ ਹੈ ਭਾਈ।
ਹਾਂ ਜੀ।
ਯਾਰ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ। ਮੈਂ ਪਰਸੋਂ ਪਰਸੋਂ ਦਾ ਲੱਗਿਆ ਹੋਇਆ ਫੋਨ ਕਰਨ।
ਅੱਛਾ ਜੀ।
ਆ ਤੈਨੂੰ ਪਤਾ ਮੇਰੀ ਬੇਟੀ ਵੀ ਨਾਲ ਆਈ ਆ, ਅਸੀਂ ਤਾਂ ਖੜੇ ਪੈਰ ਟਿਕਟਾਂ ਲੈ ਕੇ ਆਏ, ਪੱਚੀ ਸੌ ਡਾਲਰ ਦੀ ਟਿਕਟ ਇੱਕ ਜਾਣੇ ਦੀ।
ਹਾਂਜੀ।
ਇਹ ਕਹਿੰਦੀ ਪਾਪਾ ਮੈਂ ਵੀ ਤੇਰੇ ਪਿੰਡ ਜਾਣਾ ਹੈ, ਮੈਂ ਕਿਹਾ ਤੂੰ ਵੀ ਆ ਜਾ।
ਠੀਕ ਹੈ ਜੀ।
ਉੱਥੋਂ ਤੁਰਨ ਵੇਲੇ ਤੋਂ ਮੈਂ ਫੋਨ ਕਰਨ ਲੱਗਿਆ, ਇੱਧਰੋਂ ਕਿਸੇ ਨੇ ਫੋਨ ਦਾ ਜਵਾਬ ਨਹੀਂ ਦਿੱਤਾ।
ਹਾਂਜੀ।
ਇਸ ਤੋਂ ਪਹਿਲਾਂ ਮੇਰੇ ਯਾਦ ਹੈ ਤੂੰ ਇਸ ਘਰ 'ਚ ਮੂਵ ਹੋਇਆ, ਉਦੋਂ ਤੋਂ ਲੈ ਕੇ ਉਦੋਂ ਪਹਿਲਾਂ ਦੀਆਂ ਗੱਲਾਂ, ਫੋਨ ਤੇ ਫੋਨ, ਫੋਨ ਤੇ ਫੋਨ, ਮੈਸੇਜ ਤੇ ਮੈਸੇਜ, ਆਪਣਾ ਇੰਨਾ ਕੁਛ ਹੁੰਦਾ ਸੀ। ਪਰਸੋਂ ਤੋਂ ਮੈਨੂੰ ਤੁਸੀਂ ਕਿਉਂ ਇਗਨੋਰ ਕਰ ਰਹੇ ਹੋ? ਕਿਉਂ ਨਹੀਂ ਮੇਰੀ ਕੋਈ ਗੱਲਬਾਤ ਸੁਣ ਰਿਹਾ? ਕੀ ਹੋ ਰਿਹਾ? What's going on ਯਾਰ? What's this? I don't understand all this mess. ਇਹ ਆਪਣੇ ਕੌਣ ਨੇ? ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ। ਇਹ ਭੈਣ ਜੀ ਆਪਣੇ ਕਿਹੜੇ ਪਿੰਡ ਆਪਣੇ?
ਦੱਸ ਭਰਾਵਾ, ਬੋਲ ਪਾ ਕੁਛ, ਕਾਹਤੋਂ ਜ਼ਬਾਨ ਜੀ ਸੁੱਕੀ ਜਾਂਦੀ ਤੇਰੀ?
ਇਹ ਭੈਣ ਹੈ ਜੀ ਮੇਰੀ।
ਅੱਛਾ ਅੱਛਾ, ਤੇਰੀ ਭੈਣ ਤੇ ਮੇਰੀ ਵੀ ਭੈਣ ਹੈ। ਭੈਣ ਸਤਿ ਸ੍ਰੀ ਅਕਾਲ।
ਹਾਂਜੀ।
ਸਤਿ ਸ੍ਰੀ ਅਕਾਲ
ਹੋਰ ਬਾਈ, ਠੀਕ ਠਾਕ ਪਹੁੰਚੇ ਇੱਥੋਂ ਤੱਕ?
ਭੈਣ ਜੀ, ਠੀਕ ਠਾਕ ਪਹੁੰਚੇ। ਮੈਂ ਤਾਂ ਆਹੀ ਪਿੱਟੀ ਜਾਂਦਾ ਸਾਰੇ ਰਾਹ, ਮੈਨੂੰ ਨੀਂਦ ਨਹੀਂ ਆਈ।
ਅੱਛਾ।
ਸਾਨੂੰ ਹੋ ਗਏ ਆਲਮੋਸਟ ਪੱਚੀ ਤੀਹ ਘੰਟੇ ਚੱਲਿਆਂ ਨੂੰ। ਫੋਨ ਤੇ ਫੋਨ ਮਿਲਾ, ਫੋਨ ਰਾਹ ਦੇ ਵਿੱਚ ਕਤਰ ਰੁਕੇ, ਉੱਥੋਂ ਫੋਨ ਕੀਤਾ, ਕਿਤੋਂ ਫੋਨ ਨਹੀਂ ਮਿਲਿਆ ਏਅਰਲਾਈਨ ਦਾ।
ਠੀਕ ਹੈ ਬਾਈ ਜੀ। ਹੂੰ।
ਕਤਰ ਏਅਰਲਾਈਨ ਸੀ ਨਾ ਸਾਡੀ, ਉੱਥੋਂ ਫੋਨ ਕੀਤਾ, ਫੋਨ ਹੀ ਨਹੀਂ ਚੁੱਕਦਾ ਕੋਈ।
ਠੀਕ ਹੈ।
ਪਹਿਲਾਂ ਇਹਦੇ ਨਾਲ ਇੰਨੀਆਂ ਗੱਲਾਂ ਹੁੰਦੀਆਂ ਸੀ, ਰੋਜ਼ ਹੁੰਦੀਆਂ ਸੀ। ਇਹਨਾਂ ਦੀ ਬੇਟੀ ਹੈ ਇੱਕ, ਉਹਦੇ ਉਹ ਸਾਰੀਆਂ ਜ਼ਿਆਦਾ ਗੱਲਾਂ ਉਹੀ ਕਰਦੀ ਸੀ। ਪਰਸੋਂ ਤੋਂ ਲੈ ਕੇ ਘੰਟੀਆਂ ਵੱਜੀ ਜਾਂਦੀਆਂ, ਕਦੇ ਫੋਨ ਬੰਦ ਆ ਜਾਂਦਾ, ਕਦੇ ਕੋਈ ਚੁੱਕਦਾ ਨਹੀਂ, ਕਦੇ ਮੈਸੇਜ ਤੇ ਚਲੇ ਜਾਂਦਾ।
ਹੂੰ।
ਮੈਂ ਤਾਂ ਇੰਨਾ ਪਰੇਸ਼ਾਨ ਆ ਵੀ ਹੋ ਕੀ ਗਿਆ। ਮੈਨੂੰ ਤਾਂ ਇਹਦਾ ਫਿਕਰ ਸੀ, ਇਹ ਤਾਂ ਚੰਗਾ ਭਲਾ ਬੈਠਾ ਹੈ।
ਬਾਈ ਇਹ ਤਾਂ ਚੰਗਾ ਭਲਾ, ਹੁਣ ਕੀ ਦੱਸਾਂ, ਇਹ ਤਾਂ ਸਾਡਾ ਫੋਨ ਨਹੀਂ ਚੱਕਦਾ ਹੈਗਾ। ਅਸੀਂ ਤਾਂ ਆਪ ਬਹੁਤ ਦੁਖੀ ਹਾਂ ਇਸ ਗੱਲ ਤੋਂ ਵੀ ਸਾਡਾ ਫੋਨ ਤਾਂ ਚੱਕ ਦੇ, ਕਮ ਸੇ ਕਮ ਕੋਈ ਜਵਾਬ ਦੇ ਦੇ, ਕੱਟ ਦੇ ਨਾ। ਇਹਨੇ ਕਦੇ ਫੋਨ ਨਹੀਂ ਚੱਕਣਾ ਮਾਂ ਦੇ ਪੁੱਤ ਨੇ, ਪਤਾ ਨਹੀਂ ਇਹਨੂੰ ਕੀ ਹੋਇਆਗਾ।
ਮੈਂ ਤਾਂ ਭੈਣ ਜੀ ਇਸ ਗੱਲੋਂ ਹੈਰਾਨ ਆ ਵੀ ਜਦੋਂ ਤੋਂ ਇਸ ਘਰ 'ਚ ਆਇਆ, ਮੈਂ ਇਹ ਨਹੀਂ ਕਹਿੰਦਾ ਮੇਰੇ ਘਰ 'ਚ ਆਇਆ, ਘਰ ਤਾਂ ਮੇਰਾ ਕੀ ਹੋਇਆ, ਇਹਦਾ ਕੀ ਹੋਇਆ, ਤੁਹਾਡਾ ਇੱਕੋ ਹੀ ਗੱਲ ਹੈ, ਆਪਣਾ ਪਰਿਵਾਰ ਮੁੱਦਤ ਤੋਂ ਇੱਕ ਦੂਜੇ ਨੂੰ ਜਾਣਦਾ।
ਹਾਂਜੀ ਹਾਂਜੀ।
ਪਰ ਮੈਂ ਇਸ ਗੱਲੋਂ ਹੈਰਾਨ ਆ ਵੀ ਉਦੋਂ ਬਾਅਦ ਤਿੰਨ ਦਿਨ ਪਹਿਲਾਂ ਕੀ ਹੋ ਗਿਆ, ਮੇਰਾ ਫੋਨ ਨਹੀਂ ਚੁੱਕਦਾ। ਮੇਰੀ ਬੇਟੀ ਮੈਨੂੰ ਮਖੌਲ ਕਰਦੀ ਹੈ, ਕਹਿੰਦੀ ਡੈਡ ਤੇਰਾ ਦੋਸਤ ਇਹ ਜਿਹਾ, ਤੇਰੇ ਨਾਲ ਗੱਲ ਹੀ ਨਹੀਂ ਕਰਦਾ।
ਇਹੋ ਜਿਹਾ।
ਤੇ ਦੋਸਤ ਦੀ ਬੇਟੀ, ਮੈਨੂੰ ਉਹਦਾ ਨਾਂ ਨਹੀਂ ਹੁਣ ਪਤਾ ਕੀ ਹੈ, ਜ਼ਿਆਦਾ ਗੱਲ ਉਹੀ ਕਰਦੀ ਸੀਗੀ।
ਹੂੰ।
ਤੇ ਉਹ ਕੋਈ ਮੈਸੇਜ ਦਾ ਜਵਾਬ ਨਹੀਂ, ਕੁਛ ਨਹੀਂ। ਮੈਂ ਹੈਰਾਨ ਪਰੇਸ਼ਾਨ।
ਤੂੰ ਪਵਨ ਦਸ ਹਜ਼ਾਰ ਗੱਲ ਦੱਸ, ਮੈਂ ਐਡੀ ਦੂਰੋਂ ਭੌਂਕਦਾ ਆਇਆ ਦਸ ਹਜ਼ਾਰ ਮੀਲ ਤੋਂ ਯਾਰ, ਮੈਨੂੰ ਕੋਈ ਗੱਲ ਤਾਂ ਦੱਸ, ਕੋਈ ਹੋਰ ਘਟਨਾ ਵਾਪਰ ਗਈ ਤੇਰੇ ਨਾਲ, ਕੋਈ ਹੋਰ ਕੁੱਟਮਾਰ ਕਰ ਗਿਆ?
ਬੋਲ ਤਾਂ ਪੈ ਹੁਣ। ਹਾਂ
ਆ ਮੈਂ ਆ ਗਿਆ ਨਾ ਹੁਣ, ਭੈਣ ਜੀ ਬੈਠੇ ਐ, ਅਸੀਂ ਮਾਰ ਮਾਰ ਡਾਂਗਾ ਪੱਧਰਾ ਕਰ ਦਿਆਂਗੇ।
ਹਾਂ
ਜਿਹਨੇ ਤੈਨੂੰ ਹੱਥ ਲਾਇਆ ਕਾਨੂੰਨ ਨੂੰ, ਕਿ ਜਿਹਨੇ ਆਪਦੇ ਹੱਥ ਚ ਲਿਆ, ਅਸੀਂ ਉਹਨੂੰ ਕਾਨੂੰਨ ਦੇ ਹਵਾਲੇ ਕਰਾਂਗੇ।
ਵੇ ਭਾਈ ਮੂੰਹੋਂ ਫੁੱਟ ਪਾ, ਕੀ ਗੱਲ ਆ ਸਾਰੀ ਦੱਸ ਦੇ ਬਾਈ ਨੂੰ।
ਉਹ ਤੁਹਾਡਾ ਉਹ ਭਤੀਜਾ ਨਹੀਂ ਸੀਗਾ ਜੀ?
ਕੀ
ਤੁਹਾਡਾ ਭਤੀਜਾ ਜਿਹੜਾ ਘਰੇ ਆਪਣੇ ਆਉਂਦਾ ਹੁੰਦਾ ਸੀਗਾ ਜੀ।
ਮੇਰਾ ਭਤੀਜਾ?
ਹਾਂ,
ਹਾਂਜੀ।
ਮੇਰਾ ਭਤੀਜਾ ਹੈ ਹੀ ਨਹੀਂ ਕੋਈ। ਕਿਹੜਾ ਭਤੀਜਾ?
ਪਤਾ ਨਹੀਂ ਜੀ, ਉਹ ਕਹਿੰਦਾ ਜੀ ਮੈਂ ਉਹਨਾਂ ਦਾ ਭਤੀਜਾ ਜੀ।
ਕੱਲ ਨੂੰ ਸਾਰਾ ਬੁਢਲਾਡਾ ਕਹੂ ਮੈਂ ਹਰਮੰਦਰ ਸਿੰਘ ਦਾ ਭਤੀਜਾ, ਮੇਰਾ ਭਤੀਜਾ ਬਣ ਜੂ ਉਹ। ਲੈ ਆ ਸੁਣ ਲਓ ਭੈਣ ਜੀ, ਉਹ ਮੇਰਾ ਭਤੀਜਾ ਹੀ ਨਹੀਂ ਇੱਥੇ ਕੋਈ ਯਾਰ।
ਮੈਨੂੰ ਤਾਂ ਆਪ ਨਹੀਂ ਪਤਾ ਲੱਗਦਾ ਕਿਹੜੀਆਂ ਇਹ ਉਰਲੀਆਂ ਪਰਲੀਆਂ ਮਾਰੀ ਜਾਂਦਾ।
ਕਿਹੜਾ ਭਤੀਜਾ, ਕੌਣ ਸੀ, ਕਿਹੋ ਜਿਹਾ ਸੀ, ਕੀ ਸੀ,
ਬਸ ਉਹ ਨੇਹਾ ਨੂੰ ਲੈ ਗਿਆ ਸੀਗਾ ਜੀ ਬਾਜ਼ਾਰ
ਕਿਹੜਾ ਕਿਹਨੂੰ ਲੈ ਗਿਆ ਮੈਨੂੰ ਨਹੀਂ ਪਤਾ।
ਸ਼ਹਿਰ 'ਚ ਜੀ, ਤੇ ਮੁੜ ਕੇ ਆ
ਮੇਰਾ ਕੋਈ ਭਤੀਜਾ, ਤੂੰ ਮੈਨੂੰ ਪੁੱਛਿਆ ਵੀ ਤੇਰਾ ਭਤੀਜਾ ਆਇਆ ਇਹਨੂੰ ਮਿਲਣਾ ਜਾਂ ਕੀ ਕਰਨਾ, ਮੈਨੂੰ ਪੁੱਛਿਆ ਤੂੰ?
ਬਸ।
ਮੈਂ ਤਾਂ ਮੈਂ ਤੈਨੂੰ ਕਿਹਾ ਵੀ ਮੇਰੇ ਭਤੀਜੇ ਨੂੰ ਮਿਲੀ ਐਂ ਜੀ, ਮੈਂ ਇਹਨੂੰ ਕਿਹਾ ਫਲਾਣੇ ਬੰਦੇ ਕੋਲੇ ਆ ਮੇਰਾ ਚਾਚੇ ਦਾ ਪੁੱਤ ਹੈ, ਚਾਬੀ ਇਹ ਘਰ ਦੀ ਜਾ ਕੇ ਰਹੋ, ਮੌਜ ਨਾਲ ਰਹੋ। ਆ ਭਤੀਜਾ ਕੱਢ ਮਾਰਿਆ ਬੋਰੀ ਚੋਂ।
ਵੇ ਭਾਈ ਤੂੰ ਕੀ ਕਿਹੜੀਆਂ ਗੱਲਾਂ ਨੂੰ ਰੋਣਾ? ਇਹ ਤਾਂ ਮੈਂ ਆਪ ਪੁੱਛ ਪੜਤਾਲ ਕਰਕੇ ਇੱਥੇ ਆਈ ਆ ਵੀ ਤੂੰ ਕਿੱਧਰ ਤੁਰਿਆ ਫਿਰਦਾ, ਕਿਹੜੇ ਹਨੇਰਿਆਂ 'ਚ ਤੁਰਿਆ ਫਿਰਦਾ, ਮੈਨੂੰ ਤਾਂ ਇਹਦੀ ਨਹੀਂ ਸਮਝ ਆਉਂਦੀ। ਮੈਂ ਤਾਂ ਆਪ ਪੁੱਛ ਪੜਤਾਲ ਕਰ ਕਰਕੇ ਇੱਥੋਂ ਤੱਕ ਆਈ ਆ।
ਹੁਣ ਕਿੱਥੇ ਭਤੀਜਾ ਉਹ ਲਿਆ ਮੇਰੇ ਸਾਹਮਣੇ, ਮੈਂ ਫੜਾਂ ਪੂਛ ਉਹਦੀ।
ਹਾਂ ਦੱਸ ਦੇ ਹੁਣ।
ਉਹ ਪਤਾ ਹੀ ਨਹੀਂ ਜੀ, ਉਹ ਨਾ ਨੇਹਾ ਆਈ ਕੁੜੀ ਉਹਦੇ ਨਾਲ ਹੀ ਵਗ ਗਈ ਸੀਗੀ, ਸ਼ਹਿਰ ਲੈ ਗਿਆ ਸੀਗਾ ਉਹਨੂੰ, ਮੁੜ ਕੇ ਬਸ ਪਤਾ ਹੀ ਨਹੀਂ ਗਾ ਜੀ ਹੁਣ ਬਸ।
ਹੈਂ ਤੇ ਤੇਰੇ ਖੋਪੇ ਚੜੇ ਐ।
ਤਾਂ
ਉਹ ਸੱਠ ਸਾਲ ਤੇਰੀ ਉਮਰ ਹੋ ਗਈ, ਸੱਠ ਤੋਂ ਚਾਲੀ ਤੂੰ ਮੇਰੇ ਨਾਲ ਇਕੱਠਿਆਂ ਬਿਤਾਏ ਐ, ਤੂੰ ਬੰਦਾ ਕਿ ਢਾਂਡਾ ਹੈ ਯਾਰ?
ਫੇਰ ਬਸ ਸਹੀ ਗੱਲ ਆ ਤੇਰੀ,
ਤੈਨੂੰ ਬੰਦੇ ਦੀ ਪਛਾਣ ਹੀ ਹੈ ਨਹੀਂ। ਇੱਕ ਰਾਹ ਜਾਂਦੇ ਰਾਹਗੀਰ ਨੂੰ ਤੂੰ ਉਹਦਾ ਭਤੀਜਾ ਮੇਰਾ ਭਤੀਜਾ ਬਣਾਈ ਜਾਂਦਾ। ਕੋਈ ਚੋਰ ਉਚੱਕਾ ਤੇਰੇ ਘਰੇ ਆ ਕੇ ਵੜ ਕੇ ਆ ਕੇ ਕਹਿ ਦੇ ਮੈਂ ਆ ਭੈਣ ਜੀ ਹੋਰਾਂ ਦਾ ਭਾਣਜਾ ਲੱਗਦਾ ਜੀ, ਮੈਂ ਹਰਮੰਦਰ ਸਿੰਘ ਦਾ ਭਾਣਜਾ ਲੱਗਦਾ ਜੀ, ਤੂੰ ਹਰੇਕ ਦੀ ਗੱਲ ਮੰਨ ਲੇਗਾ? ਉਹ ਤੇਰੇ ਕੋਲ ਫੋਨ ਸੀ ਨਾ, ਤੂੰ ਮੈਨੂੰ ਫੋਨ ਲਾਉਂਦਾ, ਮੇਰੀ ਉਹਦੇ ਨਾਲ ਗੱਲ ਕਰਾਉਂਦਾ, ਉਸ ਕੰਜਰ ਨਾਲ ਕੌਣ ਹੈ ਉਹ? ਜਿਹੜਾ ਕੁਝ ਤੇਰੇ ਨਾਲ ਹੋ ਰਿਹਾ ਇਹ ਇਹਨਾਂ ਕਾਰਨਾਂ ਕਰਕੇ ਹੋ ਰਿਹਾ। ਆਹ ਗੱਲ ਲਕੋ ਲਈ, ਆਹ ਗੱਲ ਲਕੋ ਲਈ, ਆਹ ਗੱਲ ਲਕੋ ਲਈ। ਭੈਣ ਜੀ ਗਲਤ ਕਿਹਾ ਮੈਂ?
ਤੁਸੀਂ ਸਹੀ ਹੋ, ਸੌ ਪਰਸੈਂਟ ਸਹੀ ਹੋ।
ਛੋਟੇ ਹੁੰਦੇ ਤੋਂ ਜਾਣਦਾ ਮੈਂ ਇਹਨੂੰ।
ਇਹ ਤਾਂ ਦੱਸਦਾ ਹੀ ਨਹੀਂ ਵੀ ਕੌਣ ਕੁੜੀ ਪੜ੍ਹਦੀ ਹੈ, ਕੌਣ ਕੀ ਹੋ ਗਿਆ, ਇਹਦੇ ਤਾਂ ਦਿਮਾਗ 'ਚ ਹੀ ਨਹੀਂ ਹੈਗੀ। ਮੈਂ ਤਾਂ ਕਹਿੰਦੀ ਇਹਦਾ ਦਿਮਾਗ ਹੀ ਖਤਮ ਹੋ ਗਿਆ ਜਾਂ ਇਹਦੇ ਸੱਟ ਵੱਜ ਗਈ।
ਉਹ ਭੈਣੇ ਸੱਟ ਤਾਂ ਇਹਦੇ ਹੁਣ ਵੱਜੀ ਹੈ, ਵੀਲ ਚੇਅਰ ਤੇ ਕਿੱਦਾਂ ਦਾ ਬੈਠਾ ਤੇ ਆਹ ਕਾਰਸਤਾਨੀ ਇਹ ਤਾਂ ਉਦੋਂ ਦੇ ਕਰੀ ਜਾਂਦਾ ਇਹ। ਮੈਂ ਇਹਨੂੰ ਜਿਹੜਾ ਮਰਜ਼ੀ ਲਫ਼ਜ਼ ਬੋਲ ਸਕਦਾ ਕਿਉਂਕਿ ਅਸੀਂ ਬਚਪਨ ਦੇ ਦੋਸਤ ਹਾਂ। ਕਾਰਸਤਾਨੀਆਂ ਕਹਾਂ, ਕੁਛ ਕਹਾਂ, ਇਹ ਬੁਰਾ ਨਹੀਂ ਮੰਨ ਸਕਦਾ, ਪਰ ਕਰਦਾ ਇਹ ਇਹੀ ਕੁਛ ਰਿਹਾ। ਹੋਰ ਸੁਣੋ, ਇਹਦੀ ਕੁੜੀ ਪਤਾ ਨਹੀਂ ਕੀ, ਮੈਂ ਤਾਂ ਉਹਨੂੰ ਮੈਂ ਮੈਂ ਜਦੋਂ ਉਹਨੂੰ ਫੋਨ ਕਰਨਾ ਉਹਦੇ ਮੂਹਰੋਂ ਟੋਨ ਵੱਜਣੀ, ਕਈਆਂ ਦੇ ਬੋਲਦਾ ਹੁੰਦਾ ਵਾਹਿਗੁਰੂ ਵਾਹਿਗੁਰੂ, ਕਈਆਂ ਦੇ ਸ਼੍ਰੀ ਰਾਮ, ਸਾਰਿਆਂ ਦੇ ਬੋਲਦਾ।
ਹਾਂ ਬਈ।
ਉਹਦੇ ਬੋਲਣਾ ਵੀ ਮੈਂ ਬਣ ਕੇ ਫਲਾਈ, ਵੀ ਮੈਂ ਕਰਕੇ ਫਲਾਈ ਆਵਾਂ ਜੇ ਤੂੰ ਬੁਲਾਵੇਂ ਮਿੱਤਰਾ। ਮੈਂ ਕਿਹਾ ਚਾਚਾ ਜੀ ਕਹਿੰਦੀ ਹੈ ਜੇ ਤੂੰ ਬੁਲਾਵੇਂ ਚਾਚਾ ਜੀ, ਚਾਚਾ ਜੀ ਤਾਂ ਆ ਗਿਆ ਤੇ ਆਪ ਕਰ ਗਈ ਫਲਾਈ ਕਿਹਦੇ ਨਾਲ?
ਬੇ ਭਾਈ ਕੀ ਦੱਸਾਂ, ਉਹ ਤਾਂ ਲੁਤਰੋ ਸੀਗੀ, ਕਿਸੇ ਗੱਲ ਦਾ ਭੇਤ ਹੀ ਨਹੀਂ ਸੀ ਦਿੰਦੀ ਚੰਦਰੀ।
ਐਦੋਂ ਉੱਤੇ ਕੀ ਹੋਊਗੀ ਵੱਡੀ ਗੱਲ? ਜਦੋਂ ਫੋਨ ਕਰਨਾ ਅੰਦਰ ਵੜ ਜਾਣਾ ਬੰਦੇ ਦੇ, ਹਾਏ ਚਾਚਾ ਜੀ, ਹਾਏ ਅੰਕਲ ਜੀ ਮਰ ਗਏ ਰਾਤ, ਮੈਨੂੰ ਤਾਂ ਇਹ ਲੱਗਦਾ ਇਹਨੂੰ ਕਿਰਾਂ ਕੁੱਟਿਆ, ਕੁੱਟ ਵੱਢ ਕੇ ਸਿੱਟ ਗਏ, ਮੈਨੂੰ ਤਾਂ ਇਹ ਲੱਗਦਾ ਇਹ ਜਿਹੜਾ ਤੁਸੀਂ ਨੰਗ ਮਲੰਗ ਜਾਂ ਜਿਹਨੂੰ ਮੇਰਾ ਭਤੀਜਾ ਕਹੀ ਜਾਂਦਾ, ਉਹਨੇ ਤੇ ਇਹਦੀ ਲੁਤਰੋ ਨੇ ਮਿਲ ਕੇ ਇਹਦੀਆਂ ਲੱਤਾਂ ਤੜਵਾਈਆਂ।
ਮੈਨੂੰ ਵੀ ਆਹੀ ਸ਼ੱਕ ਹੈਗਾ।
ਹਾਂ,
ਮੇਰੀ ਗੱਲ ਕਹੀ ਤਾਂ ਇਹਨਾਂ ਨੂੰ ਬਾਹਲੀ ਕੌੜੀ ਲੱਗਦੀ ਹੈ, ਨਾਲੇ ਕੁੜੀਆਂ ਨੂੰ ਕੌੜੀ ਲੱਗਦੀ ਹੈਗੀ। ਦੱਸ ਮੈਂ ਕੀ ਕਰਾਂ, ਮੈਂ ਤਾਂ ਚੰਗੇ ਨੂੰ ਸਮਝਾਉਣੀ ਹੈ ਬਾਈ।
ਮੈਂ ਤੇ ਮੇਰੇ ਭਤੀਜੇ ਵਰਗਾ ਹੀ ਆ ਉਹ ਮੁੰਡਾ ਮੰਗਾ, ਮੈਂ ਤੇ ਮੰਗਾ ਇਹਨੂੰ ਸਮਝਾਉਂਦੇ ਮਰ ਗਏ, ਸਾਡੀ ਉਹਨੇ ਇਹਨੇ ਗੱਲ ਨਹੀਂ ਸੁਣੀ। ਮੰਗਾ ਮੈਂ ਹੁਣੇ ਬੁਲਾਉਣਾ ਮੰਗੇ ਨੂੰ।
ਬਈ।
ਹਾਂ
ਕੀ ਤੂੰ ਦੁਬਾਰੇ ਜ਼ਖਮਾਂ ਨੂੰ ਪੜਦਾ ਹੈਗਾ?
ਹੈ
ਮੰਗਾ ਹੁਣ ਇਸ ਦੁਨੀਆ 'ਚ ਨਹੀਂ ਹੈਗਾ।
ਕੀ
ਹਾਂ, ਮੈਂ ਮੰਗੇ ਦੀ ਗੱਲ ਕਰਦੀ ਹਾਂ, ਮੰਗਾ ਹੈ ਨਹੀਂ ਹੁਣ ਇਸ ਦੁਨੀਆ 'ਚ।
ਮੰਗਾ ਹੈ ਨਹੀਂ?
ਨਾ।
ਉਹਨੂੰ ਕੀ ਹੋ ਗਿਆ?
ਇਹ ਤਾਂ ਚੰਦਰਾ ਨਾ ਉਹਦੇ ਸੰਸਕਾਰ ਤੇ ਵੀ ਨਹੀਂ ਗਿਆ।
ਓਏ ਤੂੰ ਮੰਗੇ ਨੂੰ ਵੀ ਖਾ ਗਿਆ ਉਹ ਦੁਸ਼ਟਾ, ਉਹਨੂੰ ਮੈਂ ਗੋਦੀ ਚੱਕ ਚੱਕ ਖੜਾਇਆ ਹੋਇਆ। ਓਏ ਉਹ ਮੈਂ ਉੱਥੋਂ ਕਿਹੜੇ ਕਿਹੜੇ ਦਿਲ ਦੇ ਵਿੱਚ ਅਰਮਾਨ ਲੈ ਕੇ ਆਇਆ, ਜਾ ਕੇ ਮੰਗੇ ਨਾਲ ਬੈਠੂੰ ਮੈਂ। ਦੇਖੋ ਸੱਚੀ ਗੱਲ ਦੱਸਦਾ, ਮੈਨੂੰ ਸਭ ਤੋਂ ਵੱਧ ਆਨੰਦ ਉਹਦੇ ਨਾਲ ਬੈਠਣ ਦਾ ਆਉਂਦਾ, ਗੱਲਾਂ ਮਾਰਨਾ ਮੇਰੇ ਦੋਸਤਾਂ ਵਰਗਾ। ਓਏ ਰੱਬਾ ਮੇਰਾ, ਓਏ ਆ ਕੀ ਭਾਣਾ ਵਰਤ ਗਿਆ, ਉਹ ਵੀ ਨਹੀਂ ਰਿਹਾ।
ਤੇ ਸੁਣਨ ਹੈਗਾ, ਸੁਣਨ ਵੱਟਾ।
ਉਹ ਸੁਣ ਲੈ ਮੇਰੀ ਗੱਲ, ਤੇਰਾ ਆ ਭਤੀਜਾ ਭਤੂਜਾ ਜਾ ਤੇ ਤੇਰੀ ਬਟਰਫਲਾਈ ਜੀ ਰਲ ਮਿਲ ਕੇ ਤੈਨੂੰ ਕੁੱਟ ਕਟਾ ਗਏ, ਮੈਨੂੰ ਖਾ ਗਏ, ਪਤਾ ਨਹੀਂ ਇੱਥੋਂ ਕੀ ਕੀ ਹੋ ਗਿਆ ਆਲੇ ਆਲੇ ਦੁਆਲੇ।
ਹੁਣ ਕੋਈ ਗੱਲ ਦਾ ਜਵਾਬ ਦੇ ਦੇ ਬਾਈ ਨੂੰ।
ਆ ਭੈਣ ਜੀ ਤੁਸੀਂ ਨੇੜੇ ਹੀ ਬੈਠੇ ਹੋ, ਤੁਹਾਨੂੰ ਕਿਸੇ ਗੱਲ ਦਾ ਪਤਾ ਨਹੀਂ ਲੱਗਣ ਦਿੱਤਾ ਹੋਣਾ।
ਬਾਈ ਗੱਲਾਂ ਤਾਂ ਉਹੀ ਕਰਨ ਵਾਲੀਆਂ ਨੇ ਨਾ, ਮੈਂ ਤਾਂ ਕੰਨ ਮੁੱਢ ਬੈਠੀ ਆ। ਕਹਿੰਦੇ ਹੁੰਦੇ ਕਾਂ ਹੱਥ ਸੁਨੇਹਾ ਦੇਵੇ ਮੈਂ ਝੱਟ ਆ ਜਾ।
ਹਾਂ,
ਇਹਨੂੰ ਤਾਂ ਸੰਗ ਨਹੀਂ ਆਉਂਦੀ ਹੈਗੀ, ਮੈਨੂੰ ਤਾਂ ਦੱਸਦੇ ਨਹੀਂ ਕੋਈ ਗੱਲ।
ਬਾਈ ਮੇਰੀ ਗੱਲ ਸੁਣ ਲਓ।
ਹਾਂ
ਸੁਣਾ ਦੇ।
ਦੇਖੋ ਮੈਂ ਹੈਗਾ ਅਨਪੜ੍ਹ, ਕੋਈ ਪੜ੍ਹਿਆ ਨਹੀਂ, ਕੋਈ ਲਿਖਿਆ ਨਹੀਂ ਗਿਆ, ਮੈਨੂੰ ਨਾ ਪਤਾ ਗਾ ਕਿਸ ਚੀਜ਼ ਦਾ, ਫੱਕਰ ਬੰਦਾ ਮੈਂ ਤਾਂ, ਇੱਕ ਸਾਧ ਜਿਹਾ ਬੰਦਾ, ਠੀਕ ਹੈ ਨਾ?
ਹਾਂ, ਹਾਂ, ਅੱਛਾ ਅੱਛਾ,
ਵੀ ਮੇਰੀ ਜਿਹੜੀ ਇੱਜ਼ਤ ਸੀਗੀ, ਬਸ ਮੈਨੂੰ ਚਾਹੇ ਕੁੱਟੋ ਮਾਰੋ ਦੱਬੋ ਕੁਛ ਮਰਜ਼ੀ ਕਰੋ, ਇੱਜ਼ਤ ਸੀ ਮੇਰੀ ਉਹ ਗਈ ਬਸ, ਹੋਰ ਮੇਰੇ ਪੱਲੇ ਕੁਛ ਨਹੀਂ ਭਰਾਵਾ, ਜੋ ਮਰਜ਼ੀ ਕਹੇ ਬਸ।
ਹਾਂ ਨਾ ਨਹੀਂ, ਅਨਪੜ੍ਹ ਤਾਂ ਮੇਰਾ ਮੇਰਾ ਸਾਰਾ ਪਿੰਡ ਅਨਪੜ੍ਹ ਹੈ,
ਬਸ
ਹਾਂ, ਨਾ ਇਹਨੂੰ ਪੁੱਛਣਾ ਹੋਵੇ ਵੀ
ਮੇਰੇ ਸਾਰੇ ਪਿੰਡ ਦੀ ਅਨਪੜ੍ਹ ਦੀ ਤਾਂ ਇੱਜ਼ਤ ਗਈ ਨਹੀਂ।
ਬਸ
ਐਂ ਇੱਜ਼ਤ ਵਗ ਜਾਂਦੀ ਹੁੰਦੀ ਹੈ ਕੋਈ ਮਾ-
ਹੁਣ ਤੁਸੀਂ ਮੇਰੀ ਉਮਰ ਦੇ ਹੋ, ਜੇ ਅਸੀਂ ਪੁਰਾਣੇ ਪੁਰਾਣੀਆਂ ਗੱਲਾਂ ਛੇੜ ਲਈਆਂ ਫਿਰ ਇਹ ਜਵਾਬ ਦੇਣ ਜੋਗਾ ਰਹੂਗਾ?
ਹਾਂ ਬਾਈ।
ਐਸ ਉਮਰੇ ਤਾਂ ਮੇਰੇ ਬਾਰੇ ਹਰੇਕ ਹੀ ਕਹਿੰਦਾ ਮੈਂ ਤਾਂ ਸਾਧ ਹਾਂ ਜੀ, ਮੈਂ ਤਾਂ ਮੰਗ ਪਿੱਲ ਕੇ ਖਾਣਾ ਜੀ, ਬਹੁਤ ਹੀ ਗਰੀਬ ਤੇ ਸ਼ਰੀਫ ਬੰਦਾ। ਪਾਵਨ ਸਿੰਘ ਐ ਨਹੀਂ ਗੱਲ ਬਣਦੀ।
ਤੂੰ ਤੂੰ ਮੈਨੂੰ ਇਹ ਦੱਸ, ਤੂੰ ਕਿਉਂ ਨਾ ਮੌਕੇ ਸਿਰ ਆਪਦੀ ਗੱਲ ਦਾ ਪ੍ਰਬੰਧ ਕੀਤਾ? ਭੈਣ ਤੇਰੇ ਮੁੱਢ ਬੈਠੀ ਹੈ, ਕਿਉਂ ਨਾ ਇਹਨੂੰ ਦੱਸਿਆ?
ਬਸ ਬਾਈ।
ਕਿਉਂ ਨਾ ਮੈਨੂੰ ਦੱਸਿਆ? ਉਹ ਯਾਰ, ਤੂੰ ਮੈਨੂੰ ਮੰਗੇ ਦਾ ਵੀ ਨਹੀਂ ਦੱਸਿਆ।
ਨਹੀਂ ਦੱਸਿਆ, ਇਹ ਤਾਂ ਰੋਣ ਜੋਗਰ ਹੈਗਾ, ਬਸ ਰੋ ਰੋ ਲੈਂਦਾ, ਇਧਰੋਂ ਅੱਖਾਂ ਬੂਹੀਆਂ, ਇਧਰੋਂ ਅੱਖਾਂ ਬੂਹੀਆਂ, ਹੋਰ ਇਹਨੂੰ ਕੋਈ ਕੰਮ ਹੀ ਨਹੀਂ ਹੈਗਾ।
ਮੈਂ ਹੁਣ ਆਪਦੀ ਧੀ ਨੂੰ ਲੈ ਆਪਦਾ ਪਿੰਡ ਵਿਖਾਉਣ ਵਾਸਤੇ, ਮੈਂ ਕਿਹਾ ਤੈਨੂੰ ਮੈਂ ਮੇਰਾ ਨਿਕਲਿਆ ਜਿਹਾ ਬਚੜਾ ਦਿਖਾਊਂ ਜਿਹਨੂੰ ਗੋਦੀ 'ਚ ਬਿਠਾ ਕੇ ਪਾਲਿਆ ਹੋਇਆ।
ਹਾਂ ਬਸ ਬਾਈ, ਉਹ ਤਾਂ ਉਸੇ ਦੁੱਖ ਨੇ ਤਾਂ ਸਾਨੂੰ ਜਮਾਂ ਮਾਰਤਾ।
ਕੀ ਦਿਖਾਊਂ, ਕਿੱਥੇ ਮੰਗਾ? ਇਹ ਸਾਰੀ ਹੈਗੀ ਸਕੀਮ ਲਾਈ ਹੋਈ। ਇਹ ਭਤੀਜਾ ਜਿਹੜਾ ਵੀ ਕਹਿੰਦਾ ਇਹ ਪਤਾ ਨਹੀਂ ਕੌਣ ਸੀ ਉਹ, ਤੇ ਉਹ ਲੁਤਰੋਈ ਜੀ
ਉਹਦਾ ਲਫੰਡਰ ਉਹੀ ਤੁਰਿਆ ਫਿਰਦਾ ਸੀ। ਇੱਕ ਵਾਰੀ ਤਾਂ ਮੈਂ ਵੀ ਝਟਕਾ ਸੀ ਜਾਂਦੀ ਨੇ ਉਹਨੂੰ ਵੀ ਤੂੰ ਤੇਰਾ ਇੱਥੇ ਕੀ ਕੁੜੀਆਂ ਵਾਲੇ ਘਰੇ ਕੰਮ ਹੈਗਾ, ਹੈਂ?
ਮੈਂ ਹੁਣ ਕੀ ਇਹਨੂੰ ਭੈਣ ਕੀ ਇਹਨੂੰ ਕਹੀਏ,
ਕੀ ਕਹਿਣਾ ਬਾਈ, ਬਸ ਪੱਟੇ ਗਏ, ਕੀ ਰਹਿ ਗਿਆ, ਖਾਲੀ ਹੋ ਗਿਆ ਘਰ ਹੁਣ, ਕੱਲਾ ਰਹਿ ਗਿਆ।
ਆਹ ਇਕੱਲਾ ਰਹਿ ਗਿਆ। ਦੱਸ।
ਮੈਂ ਵੀ ਕਿ- ਕਿੰਨਾ ਕੁ ਚਿਰ ਕਿੰਨਾ ਕੁ ਚਿਰ ਇਹਦੇ ਘਰੇ ਆਉਂਗੀ, ਆਖਰ ਨੂੰ ਮੇਰਾ ਘਰ ਵੀ ਮੈਨੂੰ ਲੋੜੀਂਦਾ ਹੈਗਾ।
ਹਾਂ, ਆਪਦਾ ਘਰ ਗਵਾ ਲਿਆ। ਮੈਨੂੰ ਇਹ ਨਹੀਂ ਪਤਾ ਇਹਦਾ ਜਿਹੜਾ ਘਰ ਆ, ਇਹਦੀ ਜ਼ਮੀਨ ਜਾਇਦਾਦ ਉਹ ਨਾ ਮੰਗੇ ਦਾ ਲਾਈ ਗਏ। ਮੈਨੂੰ ਤਾਂ ਲੱਗਦਾ ਉਹ ਜਿਹੜਾ ਚਮਕੌਰ ਗੜੀ ਹੈ ਜਾਂ ਕੀ ਕਹਿੰਦੇ ਆ, ਉਹ ਖਾ ਪੀ ਗਿਆ।
ਹਾਂ ਹਾਂ, ਆਹੀ ਨਾ ਹੈ
ਉਹ ਉਹ ਖਾ ਪੀ ਗਏ, ਰਲ ਕੇ ਖਾ ਪੀ ਗਏ।
ਬਾਈ, ਧੋਖਾ ਕਰਿਆ ਜਮਾਂ ਸ਼ਰੇਆਮ ਇਹਨਾਂ ਨਾਲ, ਇਹਨਾਂ ਦੀਆਂ ਅੱਖਾਂ ਤੇ ਪੱਟੀ ਵੱਜੀ ਰਹੀ।
ਦੇਖ ਤੂੰ, ਤੈਨੂੰ ਅਸੀਂ ਉਲਾਂਭਾ ਨਹੀਂ ਦਿੰਦੇ, ਤੂੰ ਵੀ ਸਾਡੇ ਵਰਗਾ ਹੀ ਹੈ, ਸਾਡਾ ਭਰਾ ਹੈ। ਤੇਰੇ ਨਾਲ ਹੋਇਆ ਧੋਖਾ, ਤੇਰੇ ਨਾਲ ਹੋ ਗਿਆ, ਸਾਡੇ ਨਾਲ ਹੋ ਗਿਆ, ਪਰ ਹੋਇਆ ਧੋਖਾ ਹੈ।
ਹੋ ਗਿਆ।
ਤੇਰੀ ਲੁਤਰੋ ਵਾਲੀ ਨੇ, ਉਸਨੇ ਬਟਰਫਲਾਈ ਨੇ, ਉਹਨੇ ਚਮਕੌਰ ਗੜੀਏ ਨੇ, ਇਹਨਾਂ ਨੇ ਰਲ ਕੇ ਕੀਤਾ ਧੋਖਾ ਬਈ। ਇਹ ਤੈਨੂੰ ਗੱਲ ਮੰਨਣੀ ਪਊ। ਮੰਨਦਾ ਨਾ ਇਹ ਗੱਲ?
ਵੀ ਕੀ ਮੂੰਹ ਸਿੱਟਿਆ ਬਾਈ ਆਇਆਗਾ, ਮਾੜਾ ਮੋਟਾ ਮਾਫੀ ਮੰਗ ਲਾ ਵੀ ਹੋ ਗਈ ਗਲਤੀ, ਮੈਂ ਘਰ ਨਹੀਂ ਸੰਭਾਲਿਆ ਗਿਆ ਗਾ, ਮੈਂ ਆਪਦਾ ਟੱਬਰ, ਚਲੋ ਤਾਂ ਸੀਗੀ ਮੁੱਕ ਗਈ ਚੰਦਰਿਆ, ਤੈਨੂੰ ਤਾਂ ਫੇਰ ਵੀ ਇਹਨਾਂ ਨੇ ਛੱਤ ਦਿੱਤੀ ਵੀ ਬਹਿ ਜਾ ਇੱਥੇ, ਘਰ ਸੰਭਾਲ ਲੇਗਾ।
ਕੀ ਇਸ ਗੱਲ ਦਾ ਇਲਾਜ ਹੈ ਭਰਾਵਾ?
ਕੋਈ ਇਲਾਜ ਨਹੀਂ ਬਾਈ, ਖਤਮ ਹੋ ਗਈ ਕਹਾਣੀ।
ਹੁਣ ਤੇਰੀ ਕਹਾਣੀ ਖਤਮ ਹੋ ਗਈ। ਜਿਹਨੂੰ ਮੂਹਰੇ ਲਾ ਕੇ ਤੂੰ ਘਰ ਤੋਰਿਆ ਹੋਇਆ ਸੀ, ਉਹੀ ਸਾਰਾ ਕੁਝ ਲੈ ਉੱਡੀ, ਤੇ ਅਸੀਂ ਅਸੀਂ ਫਿਰ ਕਿਹਦੇ ਪਾਣੀ ਹਾਰ ਆ ਬਾਈ? ਠੀਕ ਹੈ, ਤੂੰ ਸਾਡਾ ਭਰਾ ਹੈ, ਸਾਡੇ ਨਾਲ ਰਹਿ, ਮੌਜ ਕਰ ਜਿਵੇਂ ਤੇਰਾ ਜੀ ਕਰਦਾ, ਪਰ ਪੱਲੇ ਤਾਂ ਕਿਸੇ ਦੇ ਕੱਖ ਨਹੀਂ ਰਿਹਾ।
ਅਸੀਂ ਤਾਂ ਬਾਈ ਅਸੀਂ ਜਦੋਂ ਕੋਈ ਗੱਲ ਕਹਿੰਦੇ ਅਸੀਂ ਤਾਂ ਬੁਰੇ ਲੱਗਦੇ ਸੀ, ਕੁੜੀਆਂ ਨੂੰ ਵੀ ਮੈਂ ਜ਼ਹਿਰ ਲੱਗਣ ਲੱਗ ਗਈ ਸੀਗੀ।
ਇੱਕ ਇਸੇ ਕਰਕੇ ਤੁਹਾਨੂੰ ਤੁਸੀਂ ਜ਼ਹਿਰ ਲੱਗਦੇ, ਤੁਸੀਂ ਸੱਚੀ ਗੱਲ ਕਰਦੇ ਸੀ,
ਹਾਂ, ਜ਼ਹਿਰ ਲੱਗੀ ਇਹਨਾਂ ਨੂੰ ਮੈਂ।
ਤੁਸੀਂ ਸੱਚੀ ਗੱਲ ਕਰਦੇ ਸੀ, ਪਰ ਹੁਣ ਪੱਲੇ ਕੱਖ ਨਹੀਂ ਰਿਹਾ ਜੀ, ਉਹ ਲੈ ਉੱਡੀ ਸਭ ਕੁਛ। ਤੇ ਹੁਣ ਮੈਂ ਤਾਂ ਇਹ ਕਹਿਣਾ ਆਹ ਸਤਿ ਸ੍ਰੀ ਅਕਾਲ ਹੈ ਜੀ, ਜਿਨ੍ਹਾਂ ਨੇ ਚੰਗਾ ਕੀਤਾ ਉਹਨਾਂ ਨੂੰ ਵੀ, ਜਿਨ੍ਹਾਂ ਨੇ ਮਾੜਾ ਕੀਤਾ ਉਹਨਾਂ ਨੇ ਵੀ, ਜਿਨ੍ਹਾਂ ਨੇ ਧੋਖੇ ਦਿੱਤੇ ਉਹਨਾਂ ਨੂੰ ਵੀ।
ਹਾਂ
ਵਾਹਿਗੁਰੂ ਸਭ ਨੂੰ ਲੰਬੀ ਉਮਰ ਦੇਵੇ ਜੀ। ਅਸੀਂ ਤਾਂ ਇਹੀ ਅਰਦਾਸ ਕਰ ਸਕਦੇ ਹਾਂ। ਕਿਉਂ ਪਵਨ ਸਿਆਂ?
ਹਾਂ।
ਜਿਹਦੇ ਦਿਲ 'ਚ ਜੋ ਸੀ ਕਰ ਗਿਆ, ਹੇ ਪ੍ਰਮਾਤਮਾ ਸਭ ਨੂੰ ਸੁਮੱਤ ਬਖਸ਼ੀ। ਅਸੀਂ ਕਿਸੇ ਦਾ ਬੁਰਾ ਨਹੀਂ ਚਾਹੁੰਦੇ, ਅਸੀਂ ਕਿਸੇ ਦਾ ਬੁਰਾ ਨਹੀਂ ਚਾਹੁੰਦੇ। ਹੇ ਸੱਚੇ ਪਾਤਸ਼ਾਹ, ਮਿਹਰ ਰੱਖੀ ਸਭ ਤੇ।